ਲਓ ਜੀ, ਫੜਾ ਦਿਓ ਜੀ। ਸੋ ਦੇਖੋ ਦੋਸਤੋ, ਇਹ ਆ ਅ, ਜਿਹੜੇ ਪੰਜਾਬੀ ਵਿਰਸੇ ਨੂੰ ਪਿਆਰ ਕਰਦੇ ਆ, ਪਰਦੇਸਾਂ ਦੇ ਵਿੱਚ ਰਹਿੰਦੇ ਹੋਏ ਵੀ ਆਪਣੀ ਧਰਤੀ ਨਾਲ ਜੁੜੇ ਹੋਏ ਆ, ਆਪਣੀ ਮਿੱਟੀ ਦੇ ਨਾਲ ਜੁੜੇ ਹੋਏ ਆ, ਆਪਣੇ ਵਿਰਸੇ ਦੇ ਨਾਲ ਜੁੜੇ ਹੋਏ ਆ। ਸੋ ਉਹਨਾਂ ਦੀ ਮੁਹੱਬਤ ਹੁੰਦੀ ਆ। ਇਹ ਸਰ ਸਾਡੇ ਕੋਲ ਮੇਰਾ ਖਿਆਲ ਸਰ ਇੱਕ ਸਾਲ ਪਹਿਲਾਂ ਆਏ ਸੀ ਜੀ?
ਹਾਂਜੀ।
ਇੱਕ ਸਾਲ ਪਹਿਲਾਂ ਆਏ ਸੀ। ਉਸ ਵਕਤ ਉਸਤਾਦ ਜੀ ਜਦੋਂ ਕੰਮ ਕਰਨ ਲੱਗੇ ਇਹਨਾਂ ਦਾ ਕਿਸੇ ਤੂੰਬੀ ਦਾ, ਤਾਂ ਲਾਈਟ ਭੱਜੀ ਹੋਈ ਸੀ। ਤਾਂ ਇਹਨਾਂ ਨੇ ਉਸੇ ਵਕਤ ਕਹਿੰਦੇ ਮੈਂ ਦਿਮਾਗ 'ਚ ਸੋਚ ਲਿਆ ਸੀ ਕਿ ਇਹ ਜਿਹੜੀ ਬਿਨਾਂ ਲਾਈਟ ਤੋਂ ਚਾਰਜਿੰਗ ਵਾਲੀ ਮਸ਼ੀਨ ਆ, ਉਹ ਉਸਤਾਦ ਜੀ ਨੂੰ ਲੈ ਕੇ ਜਾਣੀ ਆ। ਤੇ ਹੁਣ ਆਹ ਦੇਖੋ ਜੀ, ਇਹ ਬਾਹਰ ਤੋਂ ਲੈ ਕੇ ਆਏ ਆ।
ਆਹ ਜਾਂਦੀ ਹੈ ਜੀ।
ਸਰ, ਕਿਹੜੀ ਕਿਹੜੀ ਕੰਟਰੀ ਚੋਂ ਲੈ ਕੇ ਆਏ ਹੋ ਜੀ?
ਇਹ ਜਰਮਨ।
ਹੈ ਜੀ, ਜਰਮਨ ਤੋਂ ਲੈ ਕੇ ਆਏ ਆ ਜੀ। ਸੋ ਦੇਖੋ ਦੋਸਤੋ, ਜਰਮਨ ਤੋਂ ਲੈ ਕੇ ਆਏ ਆ ਤੇ ਉਸ ਵਕਤ ਇਹਨਾਂ ਨੇ ਆਪਣੇ ਦਿਮਾਗ ਦੇ ਵਿੱਚ ਸੋਚ ਲਿਆ ਸੀ ਕਿ ਲਾਈਟ ਜਿੱਦਾਂ ਭੱਜ ਜਾਂਦੀ ਆ, ਉਸਤਾਦ ਜੀ ਦਾ ਕੰਮ ਖੜ ਜਾਂਦਾ, ਤਾਂ ਮੈਂ ਜਿਹੜੀ ਆ ਉਸਤਾਦ ਜੀ ਨੂੰ ਇਹ ਮਸ਼ੀਨ ਦੇਣੀ ਆ। ਤਾਂ ਮਸ਼ੀਨ ਲੈ ਕੇ ਆਏ ਤੇ ਇਹਨਾਂ ਨੇ ਸਾਨੂੰ ਵੀ ਨਹੀਂ ਦੱਸਿਆ। ਹੁਣ ਸਾਤੋਂ ਇਹਨਾਂ ਨੇ ਤੂੰਬੀਆਂ ਲਈਆਂ, ਦੋ ਤੂੰਬੀਆਂ ਲੈ ਕੇ ਪ੍ਰੋਪਰ ਸਾਨੂੰ ਪੇਮੈਂਟ ਕਰਕੇ ਉਹ ਤੋਂ ਬਾਅਦ ਸਾਨੂੰ ਦੱਸਿਆ, ਕਿਉਂਕਿ ਇਹਨਾਂ ਨੂੰ ਪਤਾ ਸੀ ਕਿ ਜੇ ਮੈਂ ਪਹਿਲਾਂ ਇਹਨਾਂ ਨੂੰ ਇਹ ਗਿਫਟ ਦੇਤੀ ਤਾਂ ਇਹਨਾਂ ਨੇ ਪੇਮੈਂਟ ਨਹੀਂ ਲੈਣੀ, ਤਾਂ ਧੱਕੇ ਨਾਲ ਸਾਨੂੰ ਪੇਮੈਂਟ ਵੀ ਦਿੱਤੀ ਆ। ਕਹਿੰਦੇ ਵੀ ਇਹ ਤੁਹਾਡੀ ਮਿਹਨਤ ਆ ਤੇ ਗਿਫਟ ਆ ਜਿਹੜਾ, ਇਹ ਕਹਿੰਦੇ ਆ ਵੀ ਇਹ ਸਾਡੇ ਵੱਲ ਤੇ ਆ। ਸੋ ਯਾਰ, ਬਹੁਤ ਬਹੁਤ ਤੁਹਾਡਾ ਧੰਨਵਾਦ। ਸੋ ਜਿਹੜਾ ਤੁਸੀਂ ਅ, ਇੰਨਾ ਸਤਿਕਾਰ ਕਰਿਆ ਜੀ ਉਸਤਾਦ ਜੀ ਦਾ, ਸੱਚੇ ਦਿਲੋਂ ਅ, ਤੁਸੀਂ ਜਿਹੜਾ ਹੈਗਾ ਗਿਫਟ ਦਿੱਤਾ ਹੈ ਜੀ।
ਹਾਂ, ਤੁਹਾਡਾ ਵੀ ਧੰਨਵਾਦ।
ਤੇ ਇਹਦੀ ਉਸਤਾਦ ਜੀ ਨੂੰ ਵਾਕਈ ਉਸਤਾਦ ਜੀ ਤੁਹਾਨੂੰ ਜ਼ਰੂਰਤ ਵੀ ਹੈਗੀ ਸੀ।
ਬਹੁਤ ਜ਼ਰੂਰਤ ਸੀ ਜੀ ਮੈਨੂੰ।
ਅ, ਤੁਸੀਂ ਕਦੇ ਇਹਨਾਂ ਕੋਲ ਗੱਲ ਕਰੀ ਸੀ ਕਿ ਮੈਨੂੰ ਏਦਾਂ ਦੀ ਚੀਜ਼ ਚਾਹੀਦੀ ਹੈ?
ਨਹੀਂ ਨਹੀਂ, ਕਦੇ ਵੀ ਨਹੀਂ ਸੋਚਿਆ ਵੀ ਨਹੀਂ ਤਾਂ ਮੈਂ ਬਹੁਤ ਲੱਭਦਾ ਫਿਰਦਾ ਤਾਂ ਹੈ ਜੀ।
ਹੈਨਾ? ਹਾਂ।
ਅੱਜ ਮੈਨੂੰ ਦਿੱਤੀ ਹੈ। ਪ੍ਰਮਾਤਮਾ ਇਹਨਾਂ ਦੇ ਸਾਰੇ ਪਰਿਵਾਰ ਨੂੰ ਤੰਦਰੁਸਤੀ ਬਖਸ਼ੇ।
ਹਾਂਜੀ।
ਮੇਰੇ ਵੱਲੋਂ ਸਦਾ ਹੀ ਦੁਆਵਾਂ ਤੇ ਕੰਮਕਾਰ ਦੇ ਵੀ ਤਰੱਕੀਆਂ ਔਰ ਦੁੱਖ ਦਲਿੱਦਰ ਇਹਨਾਂ ਦਾ ਦੂਰ ਰਹੇ, ਸੁੱਖ ਹੀ ਸੁੱਖ ਰਹੇ ਸਾਰੇ ਪਰਿਵਾਰ।
ਹੂੰ। ਸੋ ਦੇਖੋ ਕਿੰਨੀ ਕੁ ਖੁਸ਼ੀ ਹੋਈ ਹੈ ਉਸਤਾਦ ਜੀ ਅੱਜ, ਸੱਚ ਦੱਸੋ।
ਬਹੁਤ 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 ਜ਼ਿਆਦਾ।
ਤੁਹਾਡੇ ਚਿਹਰੇ ਤੋਂ ਹੀ ਪਤਾ ਲੱਗ ਰਿਹਾ।
ਹਾਂ।
ਸੋ ਦੇਖੋ ਦੋਸਤੋ, ਹਨਾ, ਜਦ ਕੋਈ ਵੀ ਹੁੰਦਾ, ਖੁਸ਼ੀ ਮੈਨੂੰ ਵੀ ਬਹੁਤ ਹੋਈ ਆ।
ਇੱਥੇ ਪੁੱਛੀਏ ਮੈਂ ਬਹੁਤ ਨੂੰ, ਹੈ ਨਹੀਂ ਇਹ ਚੀਜ਼ਾਂ।
ਜੇ ਹੈਗੀ ਵੀ ਆ, ਆਹ ਚੀਜ਼ ਨਹੀਂ ਸੀ ਮਿਲਣੀ, ਆਹ ਨਹੀਂ ਸੀ ਮਿਲਣੀ ਓਰੀਜਨਲ, ਆਹ ਨਹੀਂ ਮਿਲਣੀ ਸੀ।
ਹਾਂ, ਉਹ ਹੈਗੀ ਤੇ ਇੱਕ ਹੋਰ ਤਰ੍ਹਾਂ ਦੀ ਸੀ, ਬੜੀ ਸੀ ਬਹੁਤ, ਇਹਦਾ ਸਾਈਜ਼ ਵੀ ਛੋਟਾ ਹੈ ਤੇ ਬਹੁਤ ਵਧੀਆ।
ਦੇਖੋ ਦੋਸਤੋ, ਜਰਮਨ ਤੋਂ ਆਈ ਆ। ਸੋ ਦੇਖੋ, ਓਰੀਜਨਲ ਓਰੀਜਨਲ ਹੀ ਹੁੰਦੀ ਹੈ ਚੀਜ਼ ਕੋਈ ਵੀ ਆ।
ਹਾਂ, ਬੈਟਰੀਆਂ,
ਇੱਥੇ ਮਿਲ ਵੀ ਜਾਂਦੀ ਤਾਂ ਦੇਸੀ ਚੀਜ਼ ਮਿਲਣੀ ਸੀ, ਲੇਕਿਨ ਆਹ ਨਹੀਂ ਸੀ ਮਿਲਣੀ।
ਆ ਬੈਟਰੀ ਇੱਕ ਆ ਵਿੱਚ ਪਾਈ ਹੋਈ ਆ ਤੇ ਇੱਕ ਬੈਟਰੀ ਸਪੇਅਰ ਹੈ।
ਹਾਂਜੀ।
ਦੋ ਬੈਟਰੀ, ਇੱਕ ਡਾਊਨ ਹੋ ਜਾ ਦੂਜੀ ਨੂੰ ਚਾਰਜ ਲਾ ਦਿਓ।
ਹਾਂਜੀ।
ਤੇ ਆ ਹੈਗਾ ਚਾਰਜਰ ਹੈ ਜੀ।
ਠੀਕ ਠੀਕ।
ਆਹ ਦੇਖੋ ਕਿੱਡਾ ਬੜਾ ਚਾਰਜਿੰਗ ਹੈ, ਬੈਟਰੀ ਵੀ ਫੁੱਲ ਚਾਰਜ ਕਰਦਾ ਹੈ ਜੀ।
ਠੀਕ ਠੀਕ ਠੀਕ।
ਬਹੁਤ ਵਧੀਆ ਚੀਜ਼ ਹੈ।
ਤੇ ਸਰ, ਤੁਹਾਨੂੰ ਕਿੱਦਾਂ ਮਹਿਸੂਸ ਹੋਇਆ ਕਿ ਉਸਤਾਦ ਜੀ ਨੂੰ ਇਹ ਚੀਜ਼ ਦੀ ਜ਼ਰੂਰਤ ਹੈ ਜੀ?
ਅਸੀਂ ਪਿਛਲੀ ਵਾਰੀ ਆਏ ਸੀ, ਉਸ ਵੇਲੇ ਇਨ- ਇੱਥੇ ਲਾਈਟ ਚਲੇ ਗਈ ਸੀ। ਤੇ ਮੈਨੂੰ ਕਹਿੰਦੇ ਮਤਲਬ ਗਲੀ ਕੱਢਣ ਦੀ ਪ੍ਰੋਬਲਮ ਹੁੰਦੀ ਹੈ।
ਹਾਂਜੀ।
ਉਸ ਵੇਲੇ ਅ, ਮੈਂ ਸੋਚ ਲਿਆ ਵੀ ਅਗਲੀ ਵਾਰ ਜਦੋਂ ਆਉਂਗਾ ਤੇ ਇਹਨਾਂ ਉਸਤਾਦ ਜੀ ਹੁਣਾਂ ਦੇ ਇਹ ਆਪਣਾ ਇਹ ਬੈਟਰੀ ਵਾਲਾ ਸਕਰੂ ਡਰਾਈਵਰ ਲੈ ਕੇ ਆਓ।
ਤੇ ਤੁਸੀਂ ਸਰਪ੍ਰਾਈਜ਼ ਦਿੱਤਾ ਜੀ ਤੇ ਦੱਸਿਆ ਵੀ ਨਹੀਂ ਸਾਨੂੰ ਜੀ।
ਜੀ ਹਾਂਜੀ।
ਬਹੁਤ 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 ਧੰਨਵਾਦ ਬਹੁਤ।
ਸੋ ਬਹੁਤ ਬਹੁਤ ਧੰਨਵਾਦ ਸਰ, ਚੜ੍ਹਦੀ ਕਲਾ 'ਚ ਰੱਖੇ ਮਾਲਕ ਤੁਹਾਨੂੰ ਜੀ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ
ਵਾਹਿਗੁਰੂ।
ਬਾਏ।
ਜੀ ਕੀ ਫਤਿਹ।
ਚਲਿਏ।